ਅੱਜ ਸ਼ਹਿਰ ਗੁਰਦਾਸਪੁਰ ਵਿਖੇ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਦੇ ਪ੍ਰਬੰਧਾਂ ਹੇਠ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਤੇ ਗੁਰਦਾਸਪੁਰ ਦੇ ਹਰਮਨ ਪਿਆਰੇ ਨੇਤਾ ਸ਼੍ਰੀ ਰਮਨ ਬਹਿਲ ਜੀ ਪਹੁੰਚੇ। ਇਸ ਮੌਕੇ ਤੇ ਖੁਸ਼ੀ ਦੇ ਵਿੱਚ ਲੋਕਾਂ ਵੱਲੋਂ ਚੇਅਰਮੈਨ ਰਮਨ ਬਹਿਲ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ। ਗੱਲਬਾਤ ਦੌਰਾਨ ਸ਼ਰਧਾਲੂਆਂ ਨੇ ਕਿਹਾ ਕਿ ਚੇਅਰਮੈਨ ਰਮਨ ਬਹਿਲ ਜੋ ਗੁਰਦਾਸਪੁਰ ਸ਼ਹਿਰ ਔਰ ਹਲਕੇ ਦੇ ਲਈ ਲਗਾਤਾਰ ਵਿਕਾਸ ਕਾਰਜ ਕਰਵਾ ਰਹੇ ਹਨ, ਇਹ ਇੱਕ ਜਨਤਾ ਦੇ ਸੱਚੇ ਸੇਵਕ ਹਨ ਔਰ ਇਸ ਖੁਸ਼ੀ ਦੇ ਵਿੱਚ ਲਗਾਤਾਰ ਸ਼ਰਧਾਲੂ ਚੇਅਰਮੈਨ ਰਮਨ ਬਹਿਲ ਜੀ ਦੇ ਉੱਪਰ ਪੁਸ਼ਪ ਵਰਸ਼ਾ ਕਰਦੇ ਹੋਏ ਦੇਖੇ ਗਏ। ਗੱਲਬਾਤ ਦੌਰਾਨ ਅੱਜ ਦੀ ਸ਼ੋਭਾ ਯਾਤਰਾ ਦੇ ਮੁੱਖ ਪ੍ਰਬੰਧਕ ਹਰਵਿੰਦਰ ਸੋਨੀ ਨੇ ਕਿਹਾ ਕਿ ਉਹਨਾਂ ਨੂੰ ਅੱਜ ਬਹੁਤ ਖੁਸ਼ੀ ਹੈ ਕਿ ਰਮਨ ਬਹਿਲ ਜੀ ਸ਼ੋਭਾ ਯਾਤਰਾ ਵਿੱਚ ਇੱਕ ਸ਼ਰਧਾਲੂ ਵਜੋਂ ਸ਼ਾਮਲ ਹੋਏ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਇਹ ਰਿਪੋਰਟ।
ਅੱਜ ਇਸ ਮਹਾਨ ਸ਼ਿਵਰਾਤਰੀ ਦੇ ਪਰਵ ਉੱਪਰ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਅੱਜ ਕੱਢੀ ਜਾ ਰਹੀ ਆ, ਉੱਥੇ ਅੱਜ ਮੈਂ ਇਸ ਮਹਾਨ ਪਰਵ ਲਈ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਮੇਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਮੇਰੀ ਅਰਜ਼ੋਈ ਆ, ਮੇਰੀ ਬੇਨਤੀ ਆ, ਮੇਰੀ ਅਰਦਾਸ ਆ ਭੋਲੇ ਸ਼ੰਕਰ ਜੀ ਦੇ ਚਰਨਾਂ 'ਚ ਕਿ ਉਹਨਾਂ ਦਾ ਆਸ਼ੀਰਵਾਦ ਤੇ ਮਿਹਰ ਤੇ ਕਿਰਪਾ ਇਲਾਕਾ ਵਾਸੀਆਂ ਤੇ ਬਣੀ ਰਹੇ। ਮੇਰੇ ਸੂਬੇ ਦੇ ਲੋਕ, ਮੇਰੇ ਸ਼ਹਿਰ ਦੇ ਲੋਕ, ਮੇਰੇ ਮੁਲਕ ਦੇ ਲੋਕ ਹਮੇਸ਼ਾ ਤੰਦਰੁਸਤ ਔਰ ਐਸੇ ਹੀ ਚੰਗੀ ਸਿਹਤ ਦੇ ਮਾਲਕ ਹੋਣ, ਉਹਨਾਂ ਦੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੋਣ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਇਹਨਾਂ ਦੀ ਜ਼ਿੰਦਗੀਆਂ ਤੇ ਬਣਿਆ ਰਵੇ ਔਰ ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਅੱਜ ਹਰਵਿੰਦਰ ਸੋਨੀ ਜੀ ਨੂੰ ਮੁਬਾਰਕ ਦੇਣਾ, ਜਿਨ੍ਹਾਂ ਨੇ ਇਸ ਪਰਬ ਨੂੰ ਸਾਂਝੇ ਤੌਰ ਤੇ ਸਦਭਾਵਨਾ ਪਿਆਰ ਦੇ ਨਾਲ ਸਾਰੇ ਰਾਜਨੀਤਿਕ ਲੋਕ ਔਰ ਸਾਰੀਆਂ ਜਿਹੜੀਆਂ ਸਾਡੀਆਂ ਐਨ ਜੀ ਓਜ਼ ਨੇ, ਉਹਨਾਂ ਨੂੰ ਇਕੱਠੇ ਕਰਕੇ ਇਹ ਜਿਹੜਾ ਪਰਬ ਹੈ ਉਹ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਨੇ ਔਰ ਇਹ ਪਰਬ ਇਸੇ ਤਰੀਕੇ ਦੇ ਨਾਲ ਹਰ ਸਮਾਜ ਦਾ ਵਰਗ ਇਕੱਠੇ ਹੋ ਕੇ ਮਨਾਉਣਾ ਚਾਹੀਦਾ। ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਇੱਕ ਮਹਾਨ ਵਿਰਸਾ ਔਰ ਇਹ ਪਰਬ ਇੱਕ ਸਾਰੇ ਸੂਬੇ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇੱਕ ਵਾਰੀ ਫੇਰ ਸਾਰਿਆਂ ਨੂੰ ਮੁਬਾਰਕਾਂ ਤੇ ਇਹੋ ਹੀ ਅਰਦਾਸ ਕਰਦਾ ਕਿ ਭੋਲੇ ਸ਼ੰਕਰ ਦਾ ਆਸ਼ੀਰਵਾਦ, ਕਿਰਪਾ ਬਣੀ ਰਵੇ। ਧੰਨਵਾਦ।
ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਸਾਰੇ ਹਿੰਦੂ ਸੰਗਠਨਾਂ ਦੇ ਨਾਲ, ਧਾਰਮਿਕ ਸੰਗਠਨਾਂ ਦੇ ਨਾਲ, ਰਾਜਨੀਤਿਕ ਸੰਗਠਨਾਂ ਦੇ ਨਾਲ ਮਿਲ ਕੇ ਉਹ ਜੋ ਆਯੋਜਨ ਕੀਤਾ ਗਿਆ ਹੈ, ਇਹ ਭਵਿਅਤਾ ਦੀ ਚਰਮ ਸੀਮਾ ਤੱਕ ਪਹੁੰਚ ਗਿਆ। ਬਹੁਤ ਹੀ ਭਵਯ ਹੋ ਗਈ ਹੈ। ਬੜੀ ਦੁਨੀਆ ਜਿਹੜੀ ਹੈ ਇਸ ਟਾਈਮ ਵੇਟ ਕਰ ਰਹੀ ਹੈ। ਰਸਤਿਆਂ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ। ਐਲਈਡੀ ਪੈਨਲ ਲਗਾ ਕੇ ਅਸੀਂ ਲਾਈਵ ਟੈਲੀਕਾਸਟ ਦਾ ਜੋ ਆਯੋਜਨ ਕੀਤਾ ਹੈ, ਉਹਦੇ ਨਾਲ ਜਿਹੜੇ ਲੋਕ ਬਜ਼ੁਰਗ ਜਿਹੜੇ ਹੈ ਉਹ ਸ਼ੋਭਾ ਯਾਤਰਾ ਵਿੱਚ ਨਹੀਂ ਆ ਸਕਦੇ, ਉਹ ਵੀ ਆਪਣੇ ਘਰ ਬੈਠ ਕੇ ਦੇਖ ਸਕਦੇ ਨੇ। ਇਸ ਲਈ ਇਹ ਜਿਹੜਾ ਸਾਡਾ ਉਪਰਾਲਾ ਬੜਾ ਸਹੀ ਰਿਹਾ ਔਰ ਬੜਾ ਸਹਿਯੋਗ ਮਿਲਿਆ। ਧੰਨਵਾਦ।